POSU-NAMA ਚੈਨਲ ਤੇ ਆਪ ਸਭ ਦਾ ਸਵਾਗਤ ਹੈ। ਖਬਰ ਹੈ ਮੱਲਾਂ ਵਾਲਾ ਤੋਂ। ਸਰਬੱਤ ਦਾ ਭਲਾ ਚੈਰੀਟੇਬਲ ਟਰਸਟ ਦੇ ਬਾਨੀ ਡਾਕਟਰ ਐਸਪੀ ਸਿੰਘ ਉਬਰਾਏ ਵੱਲੋਂ ਹੜ੍ਹ ਪ੍ਰਭਾਵਿਤ ਇਲਾਕਿਆਂ ਦਾ ਕੀਤਾ ਦੌਰਾ। 1200 ਟਨ ਚਾਰੇ ਦੀ ਵੱਡੀ ਸਪਲਾਈ, ਕਿਹਾ ਪਸ਼ੂਆਂ ਨੂੰ ਨਹੀਂ ਰਹਿਣ ਦਿੱਤਾ ਜਾਵੇਗਾ ਭੁੱਖਾ। ਡਾਕਟਰ ਉਬਰਾਏ ਨੇ ਕਿਹਾ ਕਿ ਪ੍ਰਸ਼ਾਸਨ ਨਾਲ ਮਿਲ ਕੇ ਬਣਾਈ ਜਾ ਰਹੀ ਹੈ ਯੋਜਨਾ ਔਰ ਉਹਨਾਂ ਨੇ ਇਹ ਵੀ ਕਿਹਾ ਕਿ ਅਗਲੇ ਪੜਾਅ ਵਿੱਚ ਮੈਡੀਸਨ ਅਤੇ ਘਰਾਂ ਦੀ ਮੁਰੰਮਤ ਦਾ ਵੀ ਕੀਤਾ ਜਾਵੇਗਾ ਪਲਾਨ। ਉੱਘੇ ਸਮਾਜ ਸੇਵੀ ਅਤੇ ਦੁਬਈ ਦੇ ਉੱਘੇ ਕਾਰੋਬਾਰੀ ਸਰਬੱਤ ਦਾ ਭਲਾ ਚੈਰੀਟੇਬਲ ਟਰਸਟ ਦੇ ਟਰਸਟੀ ਡਾਕਟਰ ਐਸਪੀ ਸਿੰਘ ਉਬਰਾਏ ਅਤੇ ਉਹਨਾਂ ਦੇ ਨਾਲ ਉਹਨਾਂ ਦੇ ਭਰਾ ਗੁਰਜੀਤ ਸਿੰਘ ਉਬਰਾਏ ਵੱਲੋਂ ਮੱਲਾਂ ਵਾਲਾ ਦੇ ਨਾਲ ਲੱਗਦੇ ਪਿੰਡਾਂ ਦਾ ਦੌਰਾ ਕੀਤਾ। ਇਹ ਪਿੰਡ ਸਨ ਫੱਤੇਵਾਲ। ਪਿੰਡ ਵਾਸੀਆਂ ਦੇ ਦੁੱਖ ਸੁਣ ਕੇ ਉਹਨਾਂ ਨੂੰ ਮਦਦ ਦਾ ਭਰੋਸਾ ਵੀ ਦਿੱਤਾ ਹੈ ਔਰ ਪ੍ਰਭਾਵਿਤ ਇਲਾਕਿਆਂ ਦੇ ਵਿੱਚ 100 ਕੁਆਂਟਲ ਚਾਰਾ, ਮੱਕੀ ਦਾ ਅਚਾਰ, ਵੱਡੀ ਮਾਤਰਾ ਦੇ ਵਿੱਚ ਮੱਛਰਦਾਨੀਆਂ, ਤਰਪਾਲਾਂ ਅਤੇ ਹੋਰ ਜ਼ਰੂਰਤਮੰਦ ਸਮਾਨ ਜਿਹੜਾ ਹੈ ਉਹ ਸੇਵਾ ਦੇ ਤੌਰ ਤੇ ਦਿੱਤਾ ਗਿਆ। ਡਾਕਟਰ ਉਬਰਾਏ ਵੱਲੋਂ ਫਤਿਹਗੜ੍ਹ ਸੱਭਰਾਂ ਤੋਂ ਲੈ ਕੇ ਮੱਲਾਂ ਵਾਲਾ ਦੇ ਬੰਨ੍ਹ ਦੇ ਨਾਲ ਲੱਗਦੇ ਸਾਰੇ ਪਿੰਡਾਂ ਦਾ ਦੌਰਾ ਕੀਤਾ। ਉਹਨਾਂ ਨੇ ਕਿਹਾ ਕਿ ਪੰਜਾਬ ਲਈ ਇਹ ਮੁਸ਼ਕਲ ਦੀ ਘੜੀ ਹੈ ਤੇ ਹਰ ਪੰਜਾਬੀ ਨੂੰ ਇਕਜੁੱਟ ਹੋਣ ਦੀ ਜ਼ਰੂਰਤ ਹੈ। ਡਾਕਟਰ ਉਬਰਾਏ ਦੀ ਯੋਗ ਅਗਵਾਈ ਵਿੱਚ ਕੌਮੀ ਪ੍ਰਧਾਨ ਸਰਦਾਰ ਜੱਸਾ ਸਿੰਘ ਸੰਧੂ ਦੀ ਦੇਖ ਰੇਖ ਹੇਠ ਜ਼ਿਲ੍ਹੇ ਦੇ ਵਿੱਚ ਟਰਸਟ ਦੇ ਵਲੰਟੀਅਰਾਂ ਦੀ ਦਿਨ ਰਾਤ ਸੇਵਾ ਨੂੰ ਮੱਦੇਨਜ਼ਰ ਰੱਖਦਿਆਂ ਹੋਇਆਂ ਉਹਨਾਂ ਨੇ ਜੰਮ ਕੇ ਤਾਰੀਫ ਕੀਤੀ। ਇਸ ਸੰਬੰਧ ਵਿੱਚ ਸਰਬੱਤ ਦਾ ਭਲਾ ਚੈਰੀਟੇਬਲ ਟਰਸਟ ਦੇ ਬਾਨੀ ਡਾਕਟਰ ਐਸਪੀ ਸਿੰਘ ਉਬਰਾਏ ਹੋਰਾਂ ਨੇ ਖਾਸ ਗੱਲਬਾਤ ਕੀਤੀ ਹੈ। ਉਹਨਾਂ ਨੇ ਪੰਜਾਬ ਦੇ ਉੱਪਰ ਇਹਨਾਂ ਦਿਨਾਂ ਵਿੱਚ ਆਈ ਵੱਡੀ ਮੁਸੀਬਤ ਦੇ ਬਾਰੇ ਕੀ ਕਿਹਾ ਹੈ ਔਰ ਪੰਜਾਬ ਵਾਸੀਆਂ ਨੂੰ ਇਸ ਮੁਸੀਬਤ ਦਾ ਮੁਕਾਬਲਾ ਕਿਸ ਤਰ੍ਹਾਂ ਕਰਨਾ ਚਾਹੀਦਾ ਹੈ, ਆਓ ਮਾਰਦੇ ਹਾਂ ਇਸ ਪੂਰੀ ਖਬਰ ਤੇ ਨਜ਼ਰ। ਮੱਲਾਂ ਵਾਲਾ ਤੋਂ POSU-NAMA ਚੈਨਲ ਲਈ ਰਣਜੀਤ ਸਿੰਘ ਦੀ ਰਿਪੋਰਟ।
ਠੀਕ ਸਰ, ਜਿਹੜੇ ਪੰਜਾਬ 'ਚ ਹੜ੍ਹ ਆਏ ਆ, ਉਹਨਾਂ ਵਾਸਤੇ ਸੰਸਥਾ ਵੱਲੋਂ ਕੀ ਕੀ ਉਪਰਾਲੇ ਕੀਤੇ ਜਾ ਰਹੇ ਨੇ ਅੱਜ, ਜਿਸ ਤਰ੍ਹਾਂ ਤੁਸੀਂ
ਇਸ ਵੇਲੇ ਪੰਜਾਬ ਜਿਹੜਾ ਬੜੀ ਮੁਸ਼ਕਲ ਦੀ ਘੜੀ ਚੋਂ ਲੰਘ ਰਿਹਾ। ਪਹਿਲਾਂ ਵੀ ਬੜੀਆਂ ਇਹੋ ਜਿਹੀਆਂ ਆਫਤਾਂ ਆਉਂਦੀਆਂ ਨੇ, ਪਰ ਇਸ ਵਾਰੀ ਜਿਹੜਾ ਹਿਮਾਚਲ 'ਚ ਚਾਹੇ ਬੱਦਲ ਫਟ ਗਏ, ਚਾਹੇ ਬਾਰਿਸ਼ਾਂ ਇੰਨੀਆਂ ਹੋਈਆਂ ਕਿ ਇੰਨਾ ਪਾਣੀ ਆਇਆ ਜਿਹੜਾ ਜਿਨ੍ਹਾਂ ਨਾਲ ਤਿੰਨੋਂ ਡੈਮ ਸਾਡੇ ਜਿਹੜੇ ਨੇ, ਚਾਹੇ ਭਾਖੜਾ ਡੈਮ ਹੈ, ਚਾਹੇ ਬਿਆਸ ਡੈਮ ਹੈ, ਚਾਹੇ ਥੀਨ ਡੈਮ ਹੈ, ਸੋ ਪਾਣੀ ਦਾ ਲੈਵਲ ਇੰਨਾ ਵੱਧ ਗਿਆ ਕਿ ਉਹਨਾਂ ਨੂੰ ਮਜਬੂਰਨ ਜਿਹੜੇ ਸੀ ਉਹ ਗੇਟ ਖੋਲ੍ਹਣੇ ਪਏ ਔਰ ਪਾਣੀ ਛੱਡਣਾ ਪਿਆ। ਰਾਵੀ ਵੱਲੋਂ ਪਾਣੀ ਕਾਫੀ ਜ਼ਿਆਦਾ ਆਇਆ। ਤਕਰੀਬਨ 9 ਡਿਸਟ੍ਰਿਕਟ ਨੇ ਜਿਹੜੇ ਇਹੋ ਜਿਹੇ ਜਿਹੜੇ ਕਿ ਪਾਣੀ ਦੀ ਲਪੇਟ 'ਚ ਇਸ ਵੇਲੇ ਆ ਚੁੱਕੇ ਨੇ ਔਰ ਅਗਰ ਐਸਟੀਮੇਟਡ ਜਿਹੜਾ ਗਿਣਤੀ ਹੈਗੀ ਹੈ, ਤਕਰੀਬਨ ਕਿ 1 ਲੱਖ ਤੋਂ ਉੱਤੇ ਪਸ਼ੂ ਹੈ ਜਿਹੜਾ ਚਾਰੇ ਤੋਂ ਬਗੈਰ ਬੈਠਾ ਹੈ ਔਰ 1250 ਤੋਂ 1300 ਜਿਹੜਾ ਪਿੰਡ ਹੈ ਜਿਹੜਾ ਇਸ ਵੇਲੇ ਪਾਣੀ ਦੀ ਲਪੇਟ 'ਚ ਆਇਆ ਹੋਇਆ ਹੈ। ਤੇ ਅੱਜ ਅਸੀਂ ਇੱਥੇ ਆਏ ਹੈਗੇ ਆ ਮੱਲੇਵਾਲ ਤੇ ਆਲੇਵਾਲ ਪਿੰਡ ਦੇ ਨਾਲ ਇੱਥੇ ਜਿਹੜਾ ਰਾਸ਼ਨ ਵਗੈਰਾ ਸਾਰਾ ਵੰਡ ਰਹੇ ਨੇ ਜਾਂ ਹੋਰ ਚਾਰਾ ਵੰਡਿਆ ਜਾ ਰਿਹਾ ਸਾਰਾ ਬੰਦ ਦੇ ਉੱਤੇ। ਟਰਸਟ ਵੱਲੋਂ ਸਾਰੇ ਡਿਸਟ੍ਰਿਕਟ ਵਿੱਚ ਕੰਮ ਸ਼ੁਰੂ ਕਰ ਦਿੱਤਾ ਗਿਆ ਸੀਗਾ, ਚਾਹੇ ਉਹ ਰਾਸ਼ਨ ਸੀ, ਚਾਹੇ ਤਰਪਾਲਾਂ ਨੇ, ਚਾਹੇ ਮੱਛਰਦਾਨੀਆਂ ਨੇ। ਮੇਨ ਜਿਹੜੀ ਇਸ ਟਾਈਮ ਲੋੜ ਪਈ ਹੈ, ਉਹ ਪਈ ਹੈ ਪਸ਼ੂਆਂ ਦੇ ਚਾਰੇ ਦੀ, ਕਿਉਂਕਿ ਮੈਂ ਹੁਣ ਇਸ ਦੌਰੇ ਤੇ ਹਾਂ ਸਾਰਾ, ਤੇ ਜਿੱਦਾਂ ਡੇਰਾ ਬਾਬਾ ਨਾਨਕ ਜਾ ਕੇ ਆਏ ਉਦੋਂ ਅੰਮ੍ਰਿਤਸਰ ਦਾ ਏਰੀਆ ਕੁਛ ਹੈ, ਤਰਨਤਾਰਨ ਸਾਹਿਬ ਦਾ ਸਾਰਾ ਏਰੀਆ, ਸੁਲਤਾਨਪੁਰ ਲੋਧੀ ਦਾ ਹੋ ਗਿਆ, ਹੁਣ ਅਸੀਂ ਇੱਥੇ ਬੈਠੇ ਆ, ਆਹ ਵੀ ਏਰੀਆ ਜਿਹੜਾ ਦੇਖਿਆ ਬੜਾ ਇਫੈਕਟਿਵ ਹੈ ਇਸ ਲਈ। ਔਰ ਇਹ ਪਾਣੀ ਜਿਹੜਾ ਵੱਧਦਾ ਜਾ ਰਿਹਾ ਹੈ, ਬਾਰਿਸ਼ਾਂ ਅੱਗੇ ਜਿਹੜਾ ਆਉਣ ਵਾਲੇ ਦਿਨਾਂ 'ਚ ਵੀ ਬਾਰਿਸ਼ਾਂ ਬੰਦ ਨਹੀਂ ਹੋ ਰਹੀ ਹੈ, ਬਾਰਿਸ਼ਾਂ ਬਹੁਤ ਆ ਰਹੀਆਂ ਨੇ। ਤੇ ਜੇ ਹੁਣ ਪਿੱਛੋਂ ਪਾਣੀ ਥੋੜਾ ਘਟਿਆ ਤੇ ਆਪਣੀਆਂ ਬਾਰਿਸ਼ਾਂ ਇੰਨੀ ਜ਼ਿਆਦਾ ਹੋ ਗਈਆਂ ਕਿ ਜਿਹੜੀ ਇਹ ਮੂਸਲਾਧਾਰ ਜਿਹੜੀ ਬਾਰਿਸ਼ ਹੁੰਦੀ ਹੈ, ਜਿਸ ਲਈ ਉੱਤੇ ਪੈਂਦੀ ਤੇ ਅੱਛੇ ਅੱਛੇ ਲੈਂਟਰ ਜਿਹੜੇ ਉਹ ਚੋਣੇ ਸ਼ੁਰੂ ਹੋ ਜਾਂਦੇ ਔਰ ਸ਼ੁਰੂ ਹੋ ਗਏ ਨੇ, ਕਈਆਂ 'ਚ ਡ੍ਰੌਪ ਜਿਹੜੇ ਵਗਣੇ ਸ਼ੁਰੂ ਹੋ ਗਏ ਨੇ। ਸੋ ਇਹ ਕਾਫੀ ਨੁਕਸਾਨ ਹੋ ਰਿਹਾ ਹੈ। ਟਰਸਟ ਵੱਲੋਂ ਜਿਹੜਾ ਅਸੀਂ ਪਹਿਲੇ ਦੌਰ ਦੇ ਵਿੱਚ ਜਿਹੜਾ ਸੀ ਕਿ ਜੋ ਸਮਾਨ ਚਾਹੀਦਾ ਇਸ ਲਈ ਉਹ ਸਾਨੂੰ ਦੱਸੋ, ਸਾਡੀਆਂ ਟੀਮਾਂ ਜਿਹੜੀਆਂ ਉਸ ਲਈ ਗਰੁੱਪ 'ਚ ਪਾਉਂਦੀਆਂ ਨੇ ਤੇ ਅਸੀਂ ਕੋਸ਼ਿਸ਼ ਕਰੀਦੀ ਹੈ ਕਿ ਅੱਜ ਸਾਡੇ ਕੋਲ ਕੋਈ ਰਿਕੁਆਇਰਮੈਂਟ ਆਈ ਤੇ ਅਸੀਂ ਅਗਲੇ ਦਿਨ ਉਹਨੂੰ ਪੂਰੀ ਕਰ ਦਈਏ, ਉਹ ਅਸੀਂ ਕਰ ਵੀ ਰਹੇ ਹਾਂ। ਔਰ ਐਸੇ ਜਿਹੜਾ ਪਸ਼ੂਆਂ ਦਾ ਚਾਰਾ ਜਿਹੜਾ ਹੈਗਾ, ਜਿਹੜਾ ਮੱਕੀ ਦਾ ਚਾਰਾ ਅਸੀਂ ਦੇ ਰਹੇ ਹਾਂ, ਉਹ ਖੁੱਲੇ ਦਿਲ ਨਾਲ ਦੇ ਰਹੇ ਹਾਂ। ਜਿੰਨਾ ਕਿਸੇ ਨੂੰ ਚਾਹੀਦਾ ਓਨਾ ਹੀ ਲੈ ਲਓ ਸਾਡੇ ਕੋਲੋਂ, ਕਿਉਂਕਿ ਅਸੀਂ ਕਾਫੀ ਹਜ਼ਾਰਾਂ ਟਨ ਦੀ ਗਿਣਤੀ ਵਿੱਚ ਜਿਹੜਾ ਅਸੀਂ ਰਾਸ਼ਨ ਦਾ ਅਸੀਂ ਬੁੱਕ ਕੀਤਾ ਹੋਇਆ ਵਾਲਾ ਪਸ਼ੂਆਂ ਵਾਸਤੇ। ਕਿਉਂਕਿ ਮੇਰਾ ਬੜੀ ਦਿਲ ਨੂੰ ਗੱਲ ਲੱਗੀ ਕਿ ਉੱਥੇ ਅਸੀਂ ਕੱਲ ਡੇਰਾ ਬਾਬਾ ਨਾਨਕ ਸੀਗੇ, ਸੋ ਉੱਥੇ ਜਿਹੜੇ ਬੰਦਿਆਂ ਦੇ ਨਾ ਚਿਹਰੇ ਤਾਂ ਚਲੋ ਠੀਕ ਸੀ, ਸਭ ਅੱਛੀ ਤਰ੍ਹਾਂ ਗੱਲ ਕਰ ਰਹੇ ਸੀ ਤੇ ਮੈਂ ਕਿਹਾ ਚਲੋ ਨੁਕਸਾਨ ਹੋ ਗਿਆ। ਕਹਿੰਦੇ ਸਾਨੂੰ ਨੁਕਸਾਨ ਦਾ ਕੋਈ ਨਹੀਂ ਗਾ, ਅਸੀਂ ਬੜੀ ਵਾਰੀ ਝੱਲਿਆ, ਕਿਉਂਕਿ ਪੰਜਾਬੀ ਤਕੜੇ ਆ ਅਸੀਂ, ਅਸੀਂ ਮਾਰ ਖਾ ਖਾ ਕੇ ਫਿਰ ਵੀ ਅਸੀਂ ਤਕੜੇ ਹੁੰਦੇ ਆ। ਕਹਿੰਦੇ ਸਾਨੂੰ ਕੁਛ ਨਹੀਂ ਹੋ ਰਿਹਾ, ਸਾਨੂੰ ਸਿਰਫ ਇਹ ਆ ਰਿਹਾ ਕਿ ਜਦੋਂ ਸਾਡਾ ਪਸ਼ੂ ਭੁੱਖਾ ਹੈ ਨਾ ਜੀ, ਪਸ਼ੂ ਨੂੰ ਚਾਰਾ ਨਹੀਂ ਮਿਲਦਾ ਤੇ ਸਾਨੂੰ ਰੋਣ ਆਉਂਦਾ ਹੈ ਕਿ ਉਹ ਬੇਜ਼ਬਾਨਾ ਹੈਗਾ ਤੇ ਜਾਨਵਰ ਉਹ ਮਤਲਬ ਕਿ ਕੁਛ ਕਹਿ ਸਕਦਾ ਨਹੀਂ ਜਾਂ ਮੰਗ ਸਕਦਾ ਨਹੀਂਗਾ। ਤੇ ਉਦੋਂ ਮੈਂ ਦੱਸਿਆ ਉਹਨਾਂ ਨੂੰ ਕਿ ਇੱਕ ਡਿਸਟ੍ਰਿਕਟ ਤੁਹਾਡਾ ਨਹੀਂ, ਹਰ ਡਿਸਟ੍ਰਿਕਟ ਵਿੱਚ ਜਿੰਨਾ ਵੀ ਚਾਰਾ ਚਾਹੀਦਾ ਹੋਏਗਾ ਅਸੀਂ ਚਾਰਾ ਤੁਹਾਨੂੰ ਦੇਈ ਚੱਲਾਂਗੇ, ਕਿਉਂਕਿ ਸਾਡੇ ਕੋਲ ਕੋਈ ਕਮੀ ਨਹੀਂ ਹੈ ਚਾਰੇ ਦੀ। ਕਿਉਂਕਿ ਰਾਸ਼ਨ ਜਿਹੜਾ ਸੀ, ਰਾਸ਼ਨ ਦੀਆਂ ਕਿੱਟਾਂ ਜਿਹੜੀਆਂ ਸੀਗੀਆਂ ਅਸਲੇ ਉਹ ਇੰਨੀ ਜ਼ਿਆਦਾ ਡਿਮਾਂਡ ਨਹੀਂ ਹੈਗੀ ਉਸ ਗੱਲ ਦੀ, ਕਿਉਂਕਿ ਬਾਬਿਆਂ ਦੇ ਲੰਗਰ ਲੱਗੇ ਹੋਏ ਨੇ, ਗੁਰਦੁਆਰਿਆਂ ਦੇ, ਸ਼੍ਰੋਮਣੀ ਕਮੇਟੀ ਦੇ, ਗਵਰਨਮੈਂਟ ਦੇ, ਇਹ ਜਿਹੜੇ ਸਾਰੇ ਜਿਹੜੇ ਲੰਗਰ ਲੱਗੇ ਹੋਏ ਨੇ ਨਾ ਜੀ, ਤੇ ਇਹਨਾਂ ਨਾਲ ਹਰ ਡਿਸਟ੍ਰਿਕਟ ਦੇ ਵਿੱਚ ਜਿਹੜਾ ਹੈਗਾ ਉਹ ਇਹ ਹੈ ਕਿ ਵੀ ਸਾਨੂੰ ਰਾਸ਼ਨ ਨਹੀਂ ਚਾਹੀਦਾ, ਰਾਸ਼ਨ ਦੀ ਬਹੁਤ ਭਰਮਾਰ ਹੈ। ਸੋ ਅਸੀਂ ਇਹ ਸਾਰਾ ਦੇ ਰਹੇ ਹਾਂ। ਇਹ ਪਹਿਲਾ ਦੌਰ ਸਾਡਾ ਚੱਲ ਰਿਹਾ, ਲੇਕਿਨ ਇਸ ਤੋਂ ਬਾਅਦ ਜਿਹੜਾ ਹੁਣ ਜਿੱਦਾਂ ਮੈਂ ਦੱਸਿਆ ਕਿ ਜੋ ਸਮਾਨ ਹੁਣ ਚਾਹੀਦਾ ਸੀ ਸਾਰਾ ਦੇ ਦਿੱਤਾ ਗਿਆ। ਹੁਣ ਅਸੀਂ ਤਿਆਰੀ ਕਰ ਰਹੇ ਹਾਂ। ਮੇਰਾ ਜਿਹੜਾ ਵਿਜ਼ਿਟ ਕਰਨ ਦਾ ਪਰਪਸ ਸੀਗਾ ਕਿ ਮੈਂ ਪਹਿਲਾਂ ਡੇਰਾ ਬਾਬਾ ਨਾਨਕ ਵੀ ਜਾ ਆਇਆ ਤੇ ਸਾਰੇ ਪਾਸੇ ਜਾ ਕੇ ਆ ਰਿਹਾ, ਅੱਗੇ ਵੀ ਜਾਣਾ ਅਜੇ, ਤੇ ਅੱਗੇ ਦੀ ਸੋਚ ਰਿਹਾ ਸੀ ਕਿ ਜਿਹੜਾ ਹੁਣ ਨੈਕਸਟ ਸਟੈਪ ਹੈ ਉਹ ਕਦੋਂ, ਕਿਉਂਕਿ ਜਿਹੜਾ ਪਾਣੀ ਹੈ ਉਹ ਹੋਰ 15 ਦਿਨ, 20 ਦਿਨ, ਮਹੀਨੇ ਬਾਅਦ ਪਾਣੀ ਤਾਂ ਉਤਰਨਾ ਹੀ ਉਤਰਨਾ ਨਾ ਜੀ। ਜਿਸ ਵੇਲੇ ਪਾਣੀ ਉਤਰੇਗਾ ਫਿਰ ਬਿਮਾਰੀਆਂ ਫੈਲਣੀਆਂ, ਕਿਉਂਕਿ ਕਈ ਤੁਹਾਨੂੰ ਪਸ਼ੂ ਮਿਲਦੇ ਨੇ ਵਿੱਚੋਂ, ਪਸ਼ੂ ਵੀ ਪਾਣੀ ਦੇ ਘੇਰ 'ਚ ਆ ਕੇ ਜਿਹੜੇ ਮਰ ਗਏ ਪਸ਼ੂ, ਤੇ ਇਨਸਾਨ ਦੀਆਂ ਬਿਮਾਰੀਆਂ ਸ਼ੁਰੂ ਹੋ ਜਾਣੀਆਂ। ਸੋ ਪਹਿਲਾਂ ਸਾਡੇ ਜਿਹੜਾ ਦਵਾਈਆਂ ਦਾ ਲੰਗਰ ਲੱਗੇਗਾ ਇੱਥੇ, ਤੇ ਉਹ ਡਾਕਟਰ ਵੀ ਸਾਡੇ ਆਉਣਗੇ, ਉਹ ਕਰਾਂਗੇ। ਪਾਣੀ ਉਤਰਨ ਤੋਂ ਬਾਅਦ ਫਿਰ ਜਿੱਦਾਂ 2023 ਦੇ ਵਿੱਚ ਇਦਾਂ ਹੀ ਫਲੱਡ ਆਏ ਸੀ ਤੇ ਬਾਅਦ ਚ ਅਸੀਂ ਕੀਤਾ ਸੀ ਵੀ ਘਰ ਬਣਾਉਣ ਦੀ ਕੋਸ਼ਿਸ਼ ਕੀਤੀ ਵੀ ਕਾਫੀ ਘਰ ਅਸੀਂ ਬਣਾ ਕੇ ਦੇਵਾਂਗੇ। ਤੇ ਇੱਥੇ ਵੀ ਹੁਣ ਜਦੋਂ ਪਾਣੀ ਉਤਰਨ ਤੋਂ ਬਾਅਦ ਸਾਰਾ ਸਰਵੇ ਹੋਏਗਾ, ਫਿਰ ਅਸੀਂ ਦੇਖਾਂਗੇ ਕਿ ਕਿਹੜੇ ਘਰ ਦੀ ਛੱਤ ਟੁੱਟੀ ਹੈ, ਅਸੀਂ ਛੱਤ ਬਣਾ ਕੇ ਦੇਣੀ ਹੈ, ਬਾਲੇ ਪਾਣੇ ਨੇ ਕਿਸੇ ਦੇ, ਕਿਸੇ ਦੀਆਂ ਦੀਵਾਰਾਂ ਟੁੱਟ ਗਈਆਂ, ਫਰਸ਼ ਟੁੱਟ ਗਿਆ, ਮਤਲਬ ਜੋ ਵੀ ਰਿਪੇਅਰ ਹੋਏਗੀ ਸਾਰੀ, ਸੋ ਉਹ ਅਸੀਂ ਰਿਪੇਅਰ ਜਿਹੜੀ ਸਾਰੀ ਸਰਬੱਤ ਦਾ ਭਲਾ ਚੈਰੀਟੇਬਲ ਟਰਸਟ ਵੱਲੋਂ ਕਰਾ ਕੇ ਦਿਆਂਗੇ। ਬਾਕੀ ਇਸ ਵਾਰੀ ਪ੍ਰਸ਼ਾਸਨ ਜਿਹੜਾ ਸਾਡਾ ਪੂਰਾ ਸਾਥ ਦੇ ਰਿਹਾ, ਅਸੀਂ ਰਲ ਕੇ ਸਾਰਾ ਕੰਮ ਕਰ ਰਹੇ ਹਾਂ। ਹਰ ਡਿਸਟ੍ਰਿਕਟ ਦੇ ਵਿੱਚ ਡੀਸੀ ਸਾਹਿਬਾਨ ਨੇ, ਉਹ ਭੱਜੇ ਫਿਰਦੇ ਨੇ, ਉਹ ਵੀ ਪਾਣੀਆਂ ਦੇ ਵਿੱਚ, ਸਾਰਾ ਸਟਾਫ ਸਾਰਾ ਆਇਆ ਫਿਰਦੇ ਆ। ਤੇ ਮੈਂ ਇਹਨਾਂ ਤੋਂ ਵਿਸ਼ਵਾਸ ਦਿਵਾਉਂਦਾ ਕਿ ਜਿਸ ਚੀਜ਼ ਦੀ ਲੋੜ ਹੋਏਗੀ, ਸਾਡੀ ਇੱਥੇ ਟੀਮ ਦੇ ਜਿਹੜੇ ਪ੍ਰੈਜ਼ੀਡੈਂਟ ਨੇ, ਉਹ ਸਾਨੂੰ ਜੋ ਵੀ ਰਿਕੁਆਇਰਮੈਂਟ ਪਾ ਰਹੇ ਨੇ, ਅਸੀਂ ਨਾਲ ਦੀ ਨਾਲ ਪੂਰੀ ਕਰ ਰਹੇ ਹਾਂ ਔਰ ਕਰਦੇ ਰਹੇ। ਇਹ ਕੰਮ ਮੁੱਕਣਾ ਨਹੀਂ ਅਜੇ। ਇਹ ਨਹੀਂ ਕਿ ਅਸੀਂ ਸਿਰਫ ਇੱਕ ਟਰਾਲਾ ਭੇਜ ਦਿੱਤਾ ਤੁਹਾਨੂੰ, 20 ਟਨ ਮਾਲ ਚਾਰਾ ਭੇਜ ਦਿੱਤਾ ਤੇ ਖਤਮ ਹੋ ਜਾਏਗਾ। ਇਹ 1.5-2 ਮਹੀਨੇ ਚੱਲਣਾ, ਇਹ ਸਾਨੂੰ ਦੇਣਾ ਪਏਗਾ ਚਾਰਾ, ਅਸੀਂ ਉਸ ਹਿਸਾਬ ਨਾਲ ਚੱਲੇ ਹਾਂ। ਔਰ ਮੈਂ ਇਹ ਅਪੀਲ ਵੀ ਕਰਦਾ ਤੁਹਾਨੂੰ ਸਾਰਿਆਂ ਨੂੰ ਵੀ ਜਿਸੇ ਚਾਰਾ ਤੁਸੀਂ ਲੈਂਦੇ ਹੋ ਨਾ, ਤੁਸੀਂ ਜਿੰਨੀ ਲੋੜ ਹੈ ਓਨਾ ਹੀ ਲਓ। ਇਹ ਨਹੀਂ ਹੈ ਕਿ ਇੱਕ ਇੱਕ ਘਰ ਦੇ ਵਿੱਚ 10-10 ਪੰਡਾਂ ਰੱਖ ਲਓ ਤੇ ਜਿਹਨਾਂ ਨੂੰ ਲੋੜ ਹੈ ਉਹਨਾਂ ਨੂੰ ਮਿਲੇ ਨਾ ਤੇ ਤੁਸੀਂ ਇਕੱਠਾ ਕਰੀ ਚੱਲੋ। ਇਹ ਤੁਹਾਨੂੰ ਵਿਸ਼ਵਾਸ ਦਿਵਾਉਂਦੇ ਹਾਂ ਕਿ ਤੁਹਾਨੂੰ ਚਾਰਾ ਮੁੱਕਣ ਨਹੀਂ ਦਿਆਂਗੇ। ਤੁਸੀਂ ਓਨਾ ਹੀ ਚਾਰਾ ਲਓ ਜਿਹੜਾ ਤੁਹਾਡੇ ਪਸ਼ੂ ਨੂੰ ਚਾਹੀਦਾ ਹੈ, ਜ਼ਿਆਦਾ ਇਕੱਠਾ ਨਾ ਕਰੋ। ਜਦੋਂ ਮੁੱਕੇਗਾ, 2 ਦਿਨ ਪਹਿਲਾਂ ਤੁਹਾਨੂੰ ਫਿਰ ਹੋਰ ਚਾਰਾ ਜਿਹੜਾ ਉਹ ਮਿਲ ਜਾਏਗਾ। ਇੱਕ ਵਾਰ ਫਿਰ ਮੈਂ ਸਾਰੀ ਇੱਥੋਂ ਦੀ ਆਪਣੀ ਟੀਮ ਦਾ, ਹੋਰ ਵੀ ਬੜੇ ਸੰਸਥਾਵਾਂ ਆਈਆਂ ਹੋਈਆਂ ਨੇ ਇੱਥੇ, ਜਿਹੜੀਆਂ ਕਿ ਹਰ ਬੰਦਾ ਚਾਹੁੰਦਾ ਕਿ ਅਸੀਂ ਕੰਮ ਕਰੀਏ, ਅਸੀਂ ਸੇਵਾ ਕਰ ਲਈਏ। ਈਵਨ ਪੰਜਾਬੀਆਂ ਨੇ ਪੰਜਾਬੀਆਂ ਦਾ ਪੂਰਾ ਸਾਥ ਦਿੱਤਾ ਹੈ ਕਿ ਜਿਹੜੇ ਪਿੰਡ ਬਚ ਗਏ ਸੀ, ਉੱਥੋਂ ਟਰਾਲੀਆਂ ਭਰ ਭਰ ਰਾਸ਼ਨ ਦੀਆਂ ਜਾ ਰਹੀਆਂ ਨੇ, ਉਹ ਆਪ ਵੀ ਸੇਵਾ ਕਰ ਰਹੇ ਨੇ ਜਾ ਕੇ। ਜਿੱਥੇ ਕੋਈ ਬੰਨ ਟੁੱਟ ਗਿਆ, ਉੱਥੇ ਮਿੱਟੀ ਪਾ ਰਹੇ ਨੇ, ਹਜ਼ਾਰਾਂ ਟਰਾਲੀਆਂ ਚੱਲ ਰਹੀਆਂ ਨੇ। ਸੋ ਰਲ ਮਿਲ ਕੇ ਪੰਜਾਬੀ ਕੋਈ ਥੱਕਦੇ ਨਹੀਂ ਹੈ, ਡਰਦੇ ਨਹੀਂ ਹੈ, ਅਣਖੀਲੇ ਹਾਂ ਅਸੀਂ ਸਾਰੇ। ਔਰ ਇਹੋ ਜਿਹੀਆਂ ਮਾਰਾਂ ਕਈ ਵਾਰ ਝੱਲ ਚੁੱਕੇ ਹਾਂ ਅਸੀਂ, ਇਹ ਤਾਂ ਕੁਝ ਵੀ ਨਹੀਂ ਹੈ। ਜਿੱਥੇ ਇੰਨੇ ਨੇ ਹੋ ਗਿਆ, ਇੱਥੇ ਇਹ ਵੀ ਜਿਹੜੀ ਹੈ ਉਹ ਵੀ ਬਸ ਕੁਝ ਦਿਨਾਂ ਦੀ ਗੱਲ ਹੈ ਤੇ ਅਸੀਂ ਬਿਲਕੁਲ ਦੁਬਾਰਾ ਫਿਰ ਨਾਰਮਲ ਹੋ ਜਾਵਾਂਗੇ। ਲੇਕਿਨ ਟਰਸਟ ਵੱਲੋਂ ਇਹ ਵਿਸ਼ਵਾਸ ਹੈ ਕਿ ਟਰਸਟ ਤੁਹਾਡੇ ਨਾਲ ਹਮੇਸ਼ਾ ਖੜਿਆ, ਜਿੰਨੇ ਡਿਸਟ੍ਰਿਕਟ 9-10 ਡਿਸਟ੍ਰਿਕਟ ਹੈਗੇ ਨੇ, ਸਾਰਿਆਂ ਨਾਲ ਖੜੇ ਆ ਤੇ ਇਹ ਅਸੀਂ ਸੇਵਾ ਕਰਦੇ ਰਹਾਂਗੇ।